ਅੱਜ ਸਕੂਲੋਂ ਆਇਆ, ਅੱਜ ਸਕੂਲ ਕੁਝ ਪੜਾਇਆ ਤੁਹਾਨੂੰ? ਪੜਾਇਆ ਤੁਹਾਨੂੰ ਕਿ ਨਹੀਂ? ਅੱਜ ਕੀ ਦਿਨ ਆ?
ਅੱਜ ਸ਼ਨੀਵਾਰ। ਸ਼ਨੀਵਾਰ।
ਸ਼ਨੀਵਾਰ, ਭਗਤ ਸਿੰਘ ਦਾ ਜਨਮ ਦਿਨ ਆ ਨਾ ਅੱਜ, ਤਾਂ ਦਿੱਤੇ ਆ, ਠੀਕ ਆ।
ਹਾਂਜੀ। ਠੀਕ।
ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ, ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਕਰਿਆ ਜੋ।
ਹੂੰ।
ਇਹ ਤੁਹਾਡੀ ਇਮਾਨਦਾਰੀ ਆ ਵੀ ਤੁਸੀਂ ਕਿਤੋਂ ਸਰਚ ਨਹੀਂ ਕਰਨਾ, ਕਿਤੋਂ ਪੜ੍ਹਨਾ ਨਹੀਂਗਾ। ਜੇ ਤੁਹਾਨੂੰ ਪਤਾ ਤਾਂ ਤੁਸੀਂ ਹਾਂ ਕਰਦੇ ਹੋ, ਜੇ ਨਹੀਂ ਨਾ ਕਰਦੇ, ਸਹੀ ਹੈ ਨਾ?
ਅੱਧੇ ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਅੱਜ ਜਨਮ ਦਿਨ।
ਹਾਂ, ਇਹ ਵੀ ਨਹੀਂ ਪਤਾ।
ਹਾਂ।
ਅੱਜ ਜਿੰਨੀ ਤੁਸੀਂ ਪ- ਪਹਿਲਾਂ ਵੀਡੀਓ ਦੇਖੀ ਆ ਤੇ ਉਹਦੇ 'ਚ ਤੁਸੀਂ ਦੇਖ ਹੀ ਲਿਆ ਕਿ ਕਿਸੇ ਵੀ ਬੱਚੇ ਨੇ ਆਨਸਰ ਨਹੀਂ ਦਿੱਤਾ।
ਸਟੇਟਸ। ਹੂੰ।
ਕਹਿੰਦੇ
ਅੱਜ ਸ਼ਨੀਵਾਰ। ਸ਼ਨੀਵਾਰ।
ਸ਼ਨੀਵਾਰ, ਭਗਤ ਸਿੰਘ ਦਾ ਜਨਮ ਦਿਨ ਆ ਨਾ ਅੱਜ, ਤਾਂ ਦਿੱਤੇ ਆ, ਠੀਕ ਆ।
ਹਾਂਜੀ। ਠੀਕ।
हैं?
ਅੱਜ ਕੀ ਦਿਨ ਆ?
आज तो हो गया।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਆ, ਠੀਕ ਆ। ਤੇ ਅੱਜ ਤੁਹਾਨੂੰ ਖਵਾਉਂਦੇ ਆ ਚੀਜ਼ ਬੱਚਿਆਂ ਲਈ। ਇਹਨੂੰ ਵੀ ਦੇ ਦੇ, ਇਹਨੂੰ ਵੀ ਦੇ ਦੇ।
एगो हमको भी दो।
ਹਾਂ, ਤੈਨੂੰ ਵੀ ਦਵਾਂਗੇ, ਇਹ ਗੱਲ ਕਾਹਦੀ ਹੈ। ਠੀਕ ਹੈ, ਖੁਸ਼? ਹੋਰ ਹੈ ਨੀ ਕਿ ਬੱਚੇ? ਉਹ ਵੀ ਆ ਗਿਆ, ਆ ਜਾ ਆ ਜਾ ਆ ਜਾ, ਆ ਜਾ। ਲਓ ਜੀ, ਮੈਂ ਸ਼ਰਮੇ ਵੀਰ ਕੋਲ ਆਇਆ ਸੀ। ਕਿਵੇਂ ਸ਼ਰਮਾ, ਘੈਂਟ ਆ?
ਠੀਕ ਆ, ਬਹੁਤ ਵਧੀਆ।
ਲਓ, ਅਸੀਂ ਕਿਹਾ ਚਲੋ ਅੱਜ ਹੈਗਾ ਭਗਤ ਸਿੰਘ ਦਾ ਜਨਮ ਦਿਨ ਤੇ ਆਪਾਂ ਆਪਣੇ ਬਰਥਡੇ ਦਾ ਕੇਕ ਕੱਟ ਹੀ ਲੈਂਦੇ ਆ, ਤੇ ਅੱਜ ਅਸੀਂ ਕਿਹਾ ਚਲੋ ਛੋਟੀ ਜਿਹੀ ਇੱਕ ਬੱਚਿਆਂ ਨੂੰ ਖੁਸ਼ ਕਰਨ ਦੀ ਸੇਵਾ। ਹੋਰ ਹੈਗੇ ਬੱਚੇ? ਬਸ ਅੱਜ ਸਕੂਲੋਂ ਆਇਆ, ਅੱਜ ਸਕੂਲ ਕੁਝ ਪੜਾਇਆ ਤੁਹਾਨੂੰ?
ਹਲੋ ਬੇਟਾ,
ਪੜਾਇਆ ਤੁਹਾਨੂੰ ਕਿ ਨਹੀਂ? ਅੱਜ ਕੀ ਦਿਨ ਆ?
ਅੱਜ ਸ਼ਨੀਵਾਰ। ਸ਼ਨੀਵਾਰ।
ਸ਼ਨੀਵਾਰ, ਭਗਤ ਸਿੰਘ ਦਾ ਜਨਮ ਦਿਨ ਆ ਨਾ ਅੱਜ, ਤਾਂ ਦਿੱਤੇ ਆ, ਠੀਕ ਆ।
ਹਾਂਜੀ। ਠੀਕ।
ਅੱਜ
ਕਿਹਦਾ ਜਨਮ ਦਿਨ ਅੱਜ?
ਪਤਾ ਅੱਜ ਦੱਸਿਆ ਨੀ ਸਕੂਲ ਚ ਵੀ ਕਿਹਦਾ ਜਨਮ ਦਿਨ ਆ?
ਨਹੀਂ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਆ, ਠੀਕ ਆ। ਤਾਂ ਕਰਕੇ ਤੁਹਾਨੂੰ ਚਾਕਲੇਟ ਵੰਡਦੇ ਆ, ਠੀਕ ਆ। ਖੁਸ਼ ਆ? ਹੈਪੀ? ਚਲੋ ਦੂਜੀ ਕਿਹੜੇ ਕੋਲ ਕੁੜੀ? ਉਹ ਤਾਂ ਭੱਜ ਗਈ। ਆਇਆ ਤੂੰ ਵੀ ਆ ਜਾ। ਹੈਪੀ ਆ ਜਾ, ਇਹਨੂੰ ਦੇ ਦਈਏ।
ਫੜਾ ਦੇ।
ਛਾਲ ਨਾ ਮਾਰ ਜੀ ਉੱਤੇ ਚਾਕਲੇਟ ਵੇਖ ਕੇ, ਚੰਗਾ। ਉਹਨੂੰ ਦੇ ਦੇ। ਆ ਆ ਜਾ ਯਾਰ, ਆ ਜਾ ਯਾਰ।
ਡਰਦੇ ਆ। ਆ ਲੈ ਲਾ,
ਕਿਉਂ ਖਾਂਦਾ ਨਹੀਂ? ਲੈ ਲਾ, ਆ ਜਾ, ਲੈ ਲਾ। ਅੱਜ ਭਗਤ ਸਿੰਘ ਦਾ ਬਰਥਡੇ ਆ, ਤਾਂ ਦਿੰਨੇ ਆ। ਆ ਜਾਓ, ਭਗਤ ਸਿੰਘ ਦਾ ਜਨਮ ਦਿਨ ਅੱਜ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ।
ਹੈ।
ਪਤਾ ਨਹੀਂ? ਸਕੂਲ 'ਚ ਨਹੀਂ ਪੜਾਇਆ ਅੱਜ?
ਨਹੀਂ।
ਤੁਸੀਂ ਸਕੂਲ ਪੜ੍ਹਦੇ ਆ, ਸਿਖਾ
ਹਾਂ, ਪਰ
ਆ ਲੈ,
ਚੱਲ ਲੈ ਲਓ, ਤਾਂ ਹੀ ਵੰਡਦੇ ਪੁੱਤ, ਜਨਮ ਦਿਨ ਕਰਕੇ ਵੰਡਦੇ ਆ।
ਆ ਲੈ, ਇੱਕ ਉਹਨੂੰ ਦੇ ਦੇ, ਇੱਕ ਉਹਨੂੰ ਦੇ, ਇੱਕ ਉਹਨੂੰ।
ਅੱਲੇ।
ਅਸੀਂ ਸਕੂਲ ਪੜ੍ਹਦੇ ਕਰਕੇ ਪੁੱਛਿਆ ਤੁਹਾਨੂੰ। ਹੈਂ? ਹੈਲੋ ਪੁੱਤ, ਸਕੂਲ ਜਾਏ? ਸਕੂਲ ਜਾਏ?
ਸਕੂਲ ਜਾਏ ਹੈਂ?
ਸਕੂਲ ਜਾਏ?
ਆ ਲੈ ਚਾਕਲੇਟ,
ਅੱਜ ਕੀ ਆ, ਭਗਤ ਸਿੰਘ ਦਾ ਜਨਮ ਦਿਨ? ਨਹੀਂ ਪਤਾ ਨਾ?
ਆ ਫੜੀ ਮਣ।
ਹਾਂ, ਪਤਾ ਨਹੀਂਗਾ
ਅੱਜ ਤਾਂ ਕੁਛ ਵੀ ਨਹੀਂ ਅੰਕਲ।
ਅੱਜ ਕੁਛ ਵੀ ਨਹੀਂ। ਅੱਜ ਭਗਤ ਸਿੰਘ ਦਾ ਜਨਮ ਦਿਨ ਸੀ, ਸਿਖਾਇਆ।
ਤੇਈ ਮਾਰਚ ਨਹੀਂ ਅੱਜ।
ਅੱਜ ਸਾਡਾ ਕੁਛ ਕੇ ਪਲਾਨ ਸੀਗਾ ਮੇਰਾ ਤੇ ਮਨੋਜ ਦਾ ਵੀ ਜਿਹੜੇ ਬੱਚੇ ਆ ਸਕੂਲ ਦੇ ਹਨਾ ਵੱਡੇ, ਉਹਨਾਂ ਨੂੰ ਇਹ ਪੁੱਛਣਾ ਸੀਗਾ ਵੀ ਸਿੱਧੂ ਮੂਸੇ ਵਾਲੇ ਦੇ ਪਿਓ ਦਾ ਨਾਂ ਕੀ ਆ, ਤੇ ਉਹਨਾਂ ਨੇ ਫੱਟ ਦੱਸ ਦੇਣਾ ਸੀ। ਫਿਰ ਅਸੀਂ ਇਹ ਪੁੱਛਣਾ ਸੀ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿਤਾ ਦਾ ਕੀ ਨਾਂ, ਤੇ ਉਹ ਬਹੁਤ ਘੱਟ ਪਤਾ ਹੋਊਗਾ।
ਹੂੰ
ਤੇ ਬਾਕੀ ਹੁਣ ਇਹ ਸਵਾਲ ਮੇਰਾ ਤੁਹਾਨੂੰ ਆ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿਤਾ ਦੇ ਜੀ ਦਾ ਕੀ ਨਾਮ ਸੀ, ਤੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਕਰਿਆ ਜੋ।
ਹੂੰ
ਇਹ ਤੁਹਾਡੀ ਇਮਾਨਦਾਰੀ ਆ ਵੀ ਤੁਸੀਂ ਕਿਤੋਂ ਸਰਚ ਨਹੀਂ ਕਰਨਾ, ਕਿਤੋਂ ਪੜ੍ਹਨਾ ਨਹੀਂਗਾ। ਜੇ ਤੁਹਾਨੂੰ ਪਤਾ ਤਾਂ ਤੁਸੀਂ ਹਾਂ ਕਰਦੇ ਜੇ, ਨਹੀਂ ਨਾ ਕਰਦੇ, ਸਹੀ ਹੈ ਨਾ?
ਆਪਦੇ ਬੱਚਿਆਂ ਨੂੰ ਜ਼ਰੂਰ ਪੁੱਛਿਓ।
ਹਾਂ, ਤੇ ਤੁਸੀਂ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਜ਼ਰੂਰ ਪੁੱਛਿਆ ਜੋ, ਜੇ ਨਾ ਪਤਾ ਹੋਇਆ ਤਾਂ ਜ਼ਰੂਰ ਦੱਸਿਆ ਜੋ, ਕਿਉਂਕਿ ਮੇਰੀ ਤਾਂ ਦਿਲੋਂ ਹੁੰਦੀ ਹੈ ਹਨਾ।
ਹੂੰ
ਹੁਣ ਕੋਈ ਕਿੰਤੂ ਕਰੀ ਜਾਵੇ, ਕੋਈ ਪਰੰਤੂ ਕਰੀ ਜਾਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਆਪਾਂ ਹੈਗੇ ਭਗਤ ਸਿੰਘ ਦੇ ਫੈਨ।
ਹੂੰ
ਤੇ ਬਾਕੀ ਅੱਜ ਮੁੱਦਕੀ ਆਏ ਸੀ, ਵੀਰ ਨਾਲ ਕੀਤੀ ਸੀ ਗੱਲਬਾਤ, ਤੇ ਅਸੀਂ ਇਹ ਕੀਤਾ ਸੀ ਵੀ ਚਲੋ ਹਰੇਕ ਜਨਮ ਦਿਨ ਤੇ ਕੋਈ ਨਾ ਕੋਈ ਕੇਕ ਕੱਟਦਾ, ਕੋਈ ਖਾਂਦਾ ਪੀਂਦਾ।
ਹੂੰ ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਅੱਜ ਜਨਮ ਦਿਨ ਆ।
ਹਾਂ, ਇਹ ਵੀ ਨਹੀਂ ਪਤਾ।
ਹਾਂ, ਸਟੇਟਸ।
ਅੱਜ ਜਿੰਨੀ ਤੁਸੀਂ ਪਹਿਲਾਂ ਵੀਡੀਓ ਦੇਖੀ ਆ ਤੇ ਉਹਦੇ 'ਚ ਤੁਸੀਂ ਦੇਖ ਹੀ ਲਿਆ ਕਿ ਕਿਸੇ ਵੀ ਬੱਚੇ ਨੇ ਆਨਸਰ ਨਹੀਂ ਦਿੱਤਾ।
ਹੂੰ
ਕਹਿੰਦੇ ਸ਼ਨੀਵਾਰ ਆ, ਕਹਿੰਦੇ ਅੱਜ ਇਹ ਆ, ਕਿਉਂਕਿ ਸਕੂਲ ਦੇ ਵਿੱਚ ਵੀ ਕਿਸੇ ਮਾਸਟਰ ਨੇ ਇਹ ਨਹੀਂ ਦੱਸਿਆ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਆ।
ਹੂੰ ਜਨਮ ਦਿਨ
ਤੇ ਮੈਂ ਉਹਨਾਂ ਨੂੰ ਟੀਚਰਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਜ਼ਰੂਰ ਜਿਸ ਦਿਨ ਕਿਸੇ ਵੀ ਗੁਰੂ ਦਾ ਜਾਂ ਕਿਸੇ ਵੀ ਆਪਣੇ ਇਦਾਂ ਦੇ ਸ਼ਹੀਦਾਂ ਦੇ ਜਨਮ ਦਿਨ ਹੁੰਦੇ ਨਾ, ਤੇ ਜ਼ਰੂਰ ਤੁਸੀਂ ਦੱਸਿਆ ਕਰੋ ਕਿ ਫਿਰ ਬੱਚਿਆਂ ਨੂੰ ਪਤਾ ਲੱਗਦਾ। ਸਹੀ ਹੈ ਕਿ ਨਹੀਂ?
ਸਹੀ ਹੈ।
ਹੋਰ
ਔਰ ਬਸ ਆਏ ਵੀ ਅਹ, ਮਹਾਤਮਾ ਗਾਂਧੀ ਦਾ ਪਤਾ ਦੋ ਅਕਤੂਬਰ ਨੂੰ ਆ
ਹਾਂ, ਉਹ ਸਾਰੇ ਬੱਚਿਆਂ ਨੂੰ ਪਤਾ ਵੀ ਮਹਾਤਮਾ ਗਾਂਧੀ ਦਾ ਜਨਮ ਦਿਨ ਦੋ ਅਕਤੂਬਰ ਨੂੰ ਹੈ, ਤੇ ਆਪਾਂ ਨੂੰ ਐਵੇਂ ਪਤਾ ਹੋਣਾ ਚਾਹੀਦਾ ਵੀ ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ।
ਜਨਮ ਦਿਨ।
ਜ਼ਰੂਰ ਗੌਰ ਕਰਿਓ ਮੇਰੀ ਗੱਲ ਤੇ।
ਹੂੰ
ਤੇ ਬਾਕੀ ਅਸੀਂ ਬਾਹਲੇ ਵਿਦਵਾਨ ਹੈ ਨਹੀਂ, ਤੇ ਜਿਹੜੇ ਵਿਦਵਾਨ ਆ ਉਹ ਸਾਡੀ ਵੀਡੀਓ ਤੋਂ ਦੂਰ ਰਹਿਣ।
ਜ਼ਰੂਰ।